ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਢੋਟੀਆਂ ਪਹੁੰਚੇ ਹਾਂ, ਜ਼ਿਲ੍ਹਾ ਤਹਿਸੀਲ ਤਰਨਤਾਰਨ, ਨੌਸ਼ਹਿਰੇ ਪੰਨੂਆਂ ਦੇ ਬਿਲਕੁਲ ਨਜ਼ਦੀਕ ਪਿੰਡ ਢੋਟੀਆਂ, ਸਰਦਾਰ ਗੁਰਮੇਲ ਸਿੰਘ ਹੁਣਾਂ ਦੇ ਫਾਰਮ ਤੇ ਆਏ ਆ ਤੇ ਗਗਨ ਵੀਰ ਆਪਣੇ ਨਾਲ ਆ। ਪੂਰੀ ਡਿਟੇਲ ਆਪਾਂ ਹਰ ਵਾਰ ਦੀ ਤਰ੍ਹਾਂ ਇਹਨਾਂ ਤੋਂ ਲੈ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿਆਂਗੇ। ਅੱਜ ਇਸ ਵੀਡੀਓ ਦੇ ਵਿੱਚ ਤਿੰਨ ਵਹਿੜਾਂ ਤੁਸੀਂ ਸਾਹਮਣੇ ਦੇਖ ਰਹੇ ਜੇ, ਠੀਕ ਹੈ ਜੀ। ਤਿੰਨਾਂ ਵਹਿੜਾਂ ਦੀ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ। ਦੋ ਸੂਈਆਂ, ਇੱਕ ਗੱਬਣ ਵਹਿੜ ਆ, ਕੱਚੀ ਆ। ਪ੍ਰੋਪਰ ਡਿਟੇਲ 'ਚ ਚੱਲਾਂਗੇ। ਸੋ ਸਾਰੇ ਭਰਾਵਾਂ ਨੂੰ ਆਪਣੀ ਬੇਨਤੀ ਉਹੀ ਹੁੰਦੀ ਆ ਸਟਾਰਟਿੰਗ ਦੇ ਵਿੱਚ ਹੀ। ਸੋ ਜਿਹੜੇ ਵੀਰ ਨਵੇਂ ਜੁੜੇ ਆ, ਠੀਕ ਆ ਜੀ, ਉਹਨਾਂ ਨੂੰ ਵੀ ਆਪਾਂ ਦੱਸ ਦਈਦਾ ਹਮੇਸ਼ਾ ਵੀ ਜਿਹੜਾ ਵਪਾਰ ਲੈਣ ਦਾ ਕੰਮ ਆ, ਪਸ਼ੂ ਆਉਂਦੇ ਰਹਿੰਦੇ ਆ, ਆਪਣਾ ਕੋਈ ਵੀ ਭਰਾ ਤਸੱਲੀ ਕਰਕੇ ਲੈ ਕੇ ਜਾਓ। ਜਿਹੜੇ ਪਸ਼ੂ ਸੂਏ ਆ, ਬੇਸ਼ੱਕ ਇੱਕ ਟਾਈਮ ਚੋਲੋ, ਦੋ ਟਾਈਮ ਚੋਲੋ, ਠੀਕ ਆ ਜੀ। ਸੋ ਆਓ ਕਰਦੇ ਆ ਪੂਰੀ ਗੱਲਬਾਤ। ਤਰੀਕ ਅੱਜ 8 ਨਵੰਬਰ ਤੇ ਸਮਾਂ ਮਾਰਨਿੰਗ ਦੇ ਕੋਈ 8 8:30 ਵਜੇ ਦਾ ਟਾਈਮ ਆ। ਸਭ ਤੋਂ ਪਹਿਲਾਂ ਗਗਨ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੋ?
ਬੜੇ ਵਧੀਆ ਵੀਰੇ, ਠੀਕ ਠਾਕ?
ਵਧੀਆ ਵਧੀਆ, ਕਿਰਪਾ ਗੁਰੂ ਰਾਮਦਾਸ ਦੀ ਬੜੀ ਜੀ।
ਚਲੋ ਸ਼ੁਕਰ ਹੈ ਮਾਲਕ ਦਾ।
ਹਾਂਜੀ ਹਾਂਜੀ।
ਲੈ ਵੀ ਗਗਨ ਵੀਰੇ, ਤਕਰੀਬਨ ਮਾਲ ਤਾਂ ਵਧੇਰੇ ਇਕੱਠਾ ਕਰਨ ਦਾ ਇਰਾਦਾ ਸੀ, ਫਿਲਮ ਦਾ ਥੋੜਾ ਇੱਕ ਫੰਕਸ਼ਨ ਪ੍ਰੋਗਰਾਮ ਆ ਗਿਆ ਨਾ।
ਪ੍ਰੋਗਰਾਮ ਘਰ ਦਾ ਵਾ, ਸਾਲੇ ਆਪਣੇ ਦਾ ਵਿਆਹ ਵਾ, ਤੇ ਤੁਹਾਨੂੰ ਪਤਾ ਅੱਜ ਮੈਂ ਚਲੇ ਜਾਣਾ ਬਸ।
ਹਨਾ, ਹਾਂ, ਫਿਰ ਅੱਗੇ ਮੂਹਰੇ ਹੋ ਗਏ, ਕਹਿੰਦੇ ਨੇ ਅੱਗੇ ਗਾੜੀ ਹੋ ਗਈ, ਗਾੜੀ ਉਹ ਨੱਚਣਾ ਫਿਰ।
ਜਿਸ ਤਰ੍ਹਾਂ ਵੀ ਲਾ ਲਓ ਮਰਜ਼ੀ, ਪਤਾ ਕੀ ਤੁਹਾਨੂੰ ਪਤਾ ਨਹੀਂ ਤੇ ਮਾਲ ਤੇ ਆਪਾਂ 8 8 10 10 ਦੀ ਵੀਡੀਓ ਪਾਈ ਦੀ ਆ, ਪਰ ਮੁੜ ਕੇ ਹੁਣ ਅੱਜ ਦੀ ਵੀਡੀਓ ਆ, ਮੁੜ ਕੇ ਆਪਾਂ ਪਾਉਣੀ ਆ ਵੀਰਵਾਰ ਆ ਕੇ ਵੀਡੀਓ।
ਆ ਹੂੰ
ਬੁੱਧਵਾਰ ਆਉਣਾ, ਵੀਰਵਾਰ ਆ ਕੇ ਮਾਲ ਇਕੱਠਾ ਕਰਕੇ ਸ਼ੁੱਕਰਵਾਰ ਵੀਡੀਓ ਫੇਰ ਪਾਵਾਂਗੇ ਵੀਰਾਂ ਭਰਾਵਾਂ ਦੇ ਸਾਹਮਣੇ।
ਹਾਂਜੀ, ਆ ਬਿਲਕੁਲ। ਤੇ ਅੱਜ ਗਗਨ ਤਿੰਨ ਐਨੀਮਲ ਨੇ ਆਪਣੇ ਕੋਲ, ਇੱਕ ਵੈੜ ਕੱਚੀ ਪਾ ਦੇਣੀ ਵਿੱਚ ਹਨਾ।
ਹਾਂਜੀ, ਉਹ 10 12 ਦਿਨਾਂ ਦੀ ਕੱਚੀ ਉਹ ਵੀ ਪਾ ਦੇਣੀ ਆ, ਕੋਈ ਗੱਲ ਨਹੀਂ, ਜੇ ਵਿਕ ਜੂ ਕਰਮ ਵਾਲੀ ਠੀਕ ਆ, ਕਿਸੇ ਵੇਲੇ ਕੋਈ ਵੀਰ ਭਰਾ ਲੈ ਲੈਂਦਾ ਸਾਂਭਣ ਵਾਲਾ 10 ਦਿਨ।
ਠੀਕ ਆ ਜੀ, ਸ਼ੁਰੂਆਤ ਇੱਥੋਂ ਕਰਦੇ ਆ।
ਹਾਂਜੀ ਹਾਂਜੀ ਹਾਂਜੀ, ਤੋਂ ਕਰੀਏ ਜੀ।
ਕਿੰਨਵਾਂ ਸੂਆ?
ਇਹ ਸੰਧੂ ਸਾਹਿਬ ਕੱਲ ਸੂਈ ਆ ਸ਼ਾਮੀ, ਕੱਲ ਸ਼ਾਮ ਵਾਲੀ ਸੂਈ ਆ।
ਕੱਲ ਸ਼ਾਮਾਂ ਦੀ ਸੂਈ ਹੈ ਜੀ।
ਜੇਰ ਦੀ ਆਪਣੇ ਕੋਲ ਵੀਡੀਓ ਵੀ ਹੈਗੀ ਆ, ਜੇਰ ਆ ਉਹ ਰੇੜੀ ਦੇ ਉੱਤੇ ਪਈ ਇਹਦੀ।
ਹਾਂਜੀ, ਠੀਕ ਆ,
ਤੇ ਰਾਤੀ ਆਪਾਂ ਚੋਇਆ 4 ਕਿਲੋ ਤੇ ਹੁਣ ਆਪਣੀ ਚੋਣ ਵਾਲੀ ਡੱਕੀ ਵਛੀ।
ਹਾਂ ਠੀਕ ਆ ਜੀ।
ਬਾਕੀ ਦੁੱਧ ਦੇ 20 21 ਕਿਲੋ ਆਰਾਮ ਨਾਲ ਭਰ ਦਿੰਦੀ ਆ।
ਸੂਆ ਤੀਜਾ ਹੋਊਗੀ ਇਹ।
ਸੂਆ ਤੀਜਾ, ਵੱਛੀ ਮਗਰ ਆ ਜੀ।
ਲਓ ਜੀ, ਨਾੜੂਆ ਨਾਲ ਆ ਬੱਚੇ ਦੇ, ਠੀਕ ਆ ਜੀ।
ਹਾਂ, ਗਿੱਲਾ ਨਾੜੂ ਆ।
ਤੇ ਮਤਲਬ ਕਿ ਦੋ ਕੁ ਚਵਾਈਆਂ ਹੋ ਹੀ ਗਈਆਂ ਨੇ ਤਕਰੀਬਨ, ਇੱਕ ਹੀ ਹੋਈ ਆ।
ਤੇ ਨਹੀਂ, ਇੱਕ ਹੀ ਹੋਈ ਸੰਧੂ ਸਾਹਿਬ, ਰਾਤੀ ਹੋਈ ਆ, ਕੱਲ ਸ਼ਾਮੀ ਸੂਈ 4 ਵਜੇ ਇੱਕ ਚਵਾਈ ਕੀਤੀ ਆ।
ਠੀਕ ਆ,
ਬਾਕੀ ਨਵਾਇਆ ਧਵਾਇਆ ਤਾਂ ਨਹੀਂ, ਮਾਲ ਆ ਸੋਇਆ ਇੱਕ ਦਿਨ ਦਾ ਹੀ ਸਾਰਾ।
ਬਿਲਕੁਲ
ਪਤਾ ਕੀ ਉੱਤੋਂ ਹੁਣ ਮੌਸਮ ਥੋੜਾ ਬਦਲਦਾ ਹੁੰਦਾ, ਤੁਹਾਨੂੰ ਪਤਾ ਹੀ ਆ।
ਬਿਲਕੁਲ। ਸੋ ਇੱਕ ਮੌਸਮ ਜਿਹੜਾ ਦੋਸਤੋ ਚੇਂਜ ਹੋ ਗਿਆ, ਬਿਲਕੁਲ ਠੀਕ ਆ।
ਆਜਾ ਪੁੱਤ।
ਤੇ
ਬਾਕੀ 20 21 ਕਿਲੋ ਆਰਾਮ ਨਾਲ ਦੁੱਧ ਵੈੜ ਭਰ ਦਿੰਦੀ 20 ਕਿਲੋ।
ਹਾਂਜੀ, ਕੱਲ ਦੀ ਸੂਈ ਆ, ਇੱਕ ਡੰਗ ਦੀ ਚਵਾਈ ਕੋਈ 4 ਕਿਲੋ ਵੀਰਾਂ ਦਾ ਵੀ ਆਪਾਂ ਬੌਲਾ ਕੱਢਿਆ, ਠੀਕ ਆ ਜੀ। ਹੁਣ ਦੂਜੀ ਚਵਾਈ ਹੋਣੀ ਆ। ਫਿਲਹਾਲ ਆਪਾਂ ਭਰੇ ਥਣ ਤੁਹਾਨੂੰ ਜਿਹੜਾ ਪਸ਼ੂ ਦਿਖਾ ਰਹੇ ਆ।
ਹਾਂਜੀ
ਇਸ ਤੋਂ ਬਾਅਦ ਜਿਹੜੀ ਚਵਾਈ ਦੀ ਕਰ ਦਿੱਤੀ ਜਾਊਗੀ, ਠੀਕ ਆ ਜੀ। ਤੇ ਸ਼ਾਮ ਨੂੰ ਜਿਹੜੀ ਬਿਲਕੁਲ ਚਲੋ ਸਾਫ਼ ਬੋਲੇ ਤੋਂ ਕਰ ਦਿੱਤੀ ਜਾਊਗੀ।
ਹਾਂਜੀ,
ਕੱਦ ਕਾਠ ਪੂਰਾ ਵੱਡਾ ਹੈ ਇਸ ਵੈੜ ਗਾਂ ਦਾ, ਠੀਕ ਆ ਜੀ। ਤੇ ਬਾਕੀ ਲੰਬਾਈ ਲੰਬੂਈ ਵੀ ਚੰਗੀ ਹੈ, ਕੱਦ ਕਾਠ ਪੂਰਾ ਵੱਡਾ ਤੇ ਅਡਰ ਦੀ ਤੁਸੀਂ ਵੇਖ ਸਕਦੇ ਜੀ ਫਿਟਨੈਸ ਬਹੁਤ ਆ, ਲੇਵੇ ਦੀ ਕੁਆਲਿਟੀ ਚੰਗੀ ਆ, ਬਿਲਕੁਲ ਨਖੇੜ ਦੇ ਵਿੱਚ ਥਣ। ਸੋ ਚਵਾਈ ਬਾਰੇ ਆਪਾਂ ਪੁੱਛਾਂਗੇ ਜ਼ਰੂਰ, ਠੀਕ ਆ ਜੀ। ਇਧਰੋਂ ਬੈਕ ਸਾਈਡ ਤੋਂ ਤੁਹਾਨੂੰ ਦਿਖਾ ਦਈਏ, ਆਹ ਲੇਵੇ ਦੀ ਬਣਤਰ ਜੀ, ਠੀਕ ਆ ਜੀ। ਬੜਾ ਟਿਕਾਣੇ ਤੇ ਆ ਲੇਵਾ ਤੇ ਅਡਰ ਸਾਈਜ਼ ਆਹ ਦੇਖੋ।
ਚਵਾ ਬੜਾ ਚੰਗਾ ਲੱਗਾ ਜੀ, ਇਦਾਂ ਹੀ ਦੋ ਦੋ ਧਾਰਾਂ ਮਾਰ ਦਿੰਨੇ ਆ, ਚਵਾ ਬੜਾ ਜ਼ਿਆਦਾ ਚੰਗਾ ਲੱਗਾ।
ਲਓ ਜੀ। ਸੋ ਇਹ ਅਗਲੇ ਥਣਾਂ ਦਾ ਬਿਲਕੁਲ ਤੁਸੀਂ ਵੇਖ ਸਕਦੇ ਜੀ ਚਵਾਵਾ, ਤੇ ਇਹ ਮਗਰਲੇ ਥਣ ਆ, ਠੀਕ ਆ ਜੀ। ਆਹ ਕਰੋ ਚੈੱਕ, ਠੀਕ ਆ।
ਹੁਣ ਬੋਲਾ ਜਿਹਾ ਲੱਗ ਜਾਂਦਾ ਘੜੀ।
ਯਾ ਕੋਈ ਗੱਲ ਨਹੀਂ। ਲਓ ਜੀ, ਠੀਕ ਆ ਜੀ। ਸੋ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂਗਾ, ਠੀਕ ਆ ਜੀ। ਬਾਕੀ ਚਵਾਈ ਚੰਗੀ ਆ, ਚਲੋ ਦੂਰੋਂ ਨੇੜੇ ਕਿਸੇ ਨੇ ਆਉਣਾ, ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਵਿਖਾਉਣ ਦਾ ਮਕਸਦ ਇਹੋ ਹੀ ਆਪਣਾ। ਓਕੇ ਗਗਨ, ਚਲੋ ਆਪਾਂ ਇੱਕ ਗੱਲ ਕਰਦੇ ਹਾਂ ਵੀਰੇ ਦੁੱਧ ਦੀ। ਦੁੱਧ ਕੋਈ ਕਿੰਨਾ 18 20 20 ਕਿਲੋ ਨੂੰ ਪੀ ਜਾਂਦਾ ਹਨਾ?
ਸੰਧੂ ਸਾਹਿਬ, ਦੁੱਧ ਮੰਨ ਲਓ ਕਿ ਚੰਗੇ ਵੀਰ ਭਰਾ ਚਲੇ ਗਈ, ਥੋੜੀ ਸਿੱਧੀ ਸੁੱਧੀ ਹੋ ਗਈ ਨਾ ਵੱਛੀ, ਭਾਵੇਂ 20 ਦਾ 22 ਵੀ ਚੋ ਲੈਣਾ।
ਹਾਂ। ਹਾਂ।
20 ਕਿਲੋ ਦਾ ਨਾਰਮਲ ਹੀ ਦੁੱਧ ਭਰੀ ਜਾਊਗੀ ਵੈੜ।
ਭਰੇ ਚੱਲੂਗੀ, ਬਾਕੀ ਲੱਗਦਾ ਰੂਰ ਜਿਹੋ ਜੇ ਹਨਾ।
ਭਰੀ ਚੱਲੂਗੀ।
ਥੱਲੋਂ ਬਖਾਲਾ ਬਖੂਲਾ ਚੰਗਾ।
ਹਾਂ, ਕੋਈ ਚੰਗਾ ਵੀਰ ਮੇਰਾ ਵੱਧ ਵੀ ਚੋ ਸਕਦਾ, ਨਹੀਂ ਤੇ 20 ਤਾਂ ਨਾਰਮਲ ਹੀ ਦੇ ਦੂਗੀ ਨਾ।
ਬਿਲਕੁਲ। ਤੇ ਮਗਰ ਵੱਛੀ ਆ ਦੋਸਤੋ, ਇੱਕ ਵਾਰੀ ਬੱਚੇ ਦੇ ਫੇਰ ਆਪਾਂ ਤੁਹਾਨੂੰ ਮਾੜਾ ਦਰਸ਼ਨ ਜੇ ਕਰਾ ਦਿੰਦੇ ਆ।
ਹਾਂਜੀ, ਮਗਰ ਵੱਛੀ ਆ ਜੀ, ਵੱਛੀ।
ਕਈ ਵਾਰ ਹੁੰਦਾ ਭਰਾਵਾਂ ਨੂੰ ਵੀ ਬੱਚਾ ਨਹੀਂ ਵੇਖਿਆ ਚੰਗੀ ਤਰ੍ਹਾਂ।
ਨਹੀਂ, ਵੱਛੀ ਵੱਛੀ।
ਆਹ ਮਗਰ ਵੱਛੀ ਇਹਦੇ ਫੀਮੇਲ ਕਾਫ ਆ, ਠੀਕ ਆ ਜੀ। ਨਾੜੂਆ ਤੁਸੀਂ ਨਾਲ ਵੇਖੋਗੇ। ਤੇ ਕੱਲ ਦੀ ਸੂਈ ਆ, ਠੀਕ ਆ। ਤੇ ਬਹੁਤ ਵਧੀਆ ਲੇਵਾ ਆਹ ਦੇਖੋ, ਠੀਕ ਆ। ਤੇ ਗਗਨ, ਇਹਦਾ ਮੁੱਲ ਦੱਸ ਵੀਰੇ, ਕੀ ਕਰਦੇ ਆ ਡਿਮਾਂਡ?
ਮੁੱਲ ਸੰਧੂ ਸਾਹਿਬ ਇਹੋ ਜਿਹੀਆਂ 65 65 ਦੀਆਂ ਵੇਚੀਆਂ ਵਾ।
ਹਾਂਜੀ।
ਚਲੋ ਆਪਾਂ ਵੀ ਹੁਣ ਵਿਆਹ ਵਿਊ ਚ ਰੁੱਝ ਜਾਣਾ, ਮਾਲ ਤੁਹਾਨੂੰ ਪਤਾ ਬੰਦਾ ਹੈ ਨਹੀਂ, ਬੰਦਾ ਚਲੇ ਗਿਆ ਵਾ।
ਆਹ।
ਤੇ ਮਾਲ ਆਪਾਂ ਦੇ ਦੇਣਾ ਬਿਲਕੁਲ ਹੀ 55 ਹੀ ਦੇ ਦਈਏ।
ਆ ਭਾਅ ਜੀ ਬਿਲਕੁਲ 55 ਦੀ।
ਆ
ਮਾਨ ਤਾਂ ਜੇ ਕਰਕੇ ਦੇਣਾ ਫਿਰ ਕਰਕੇ ਦਈਏ ਪੂਰਾ ਹੀ।
ਸੰਧੂ ਸਾਹਿਬ, ਮੁੜ ਕੇ ਕੋਈ ਵੀਰ ਮੇਰਾ ਰੱਸਾ ਨਾ ਤੜਾਵੇ, 50,000 ਤੋਂ ਕੋਈ ਛੋੜ ਹੀ ਹੋਣੀ 150। ਜੇ ਕੋਈ ਆ ਕੇ ਆਖੇ 48 49, ਉਹ ਨਹੀਂ ਹੋਣਾ।
ਚਲ ਖੁਸ਼ੀ ਨਾਲ ਕਰਦੀ ਆ। ਲਓ ਜੀ, 50,000 ਦੇ ਵਿੱਚੋਂ,
ਬਿਲਕੁਲ ਅੱਜ ਮਾਲ ਵੇਚਣ ਵਾਲੀ ਗੱਲ ਕੀਤੀ ਆ ਵੀ ਪਹਿਲੇ ਫੋਨ ਤੇ ਮੈਂ ਪਸ਼ੂ ਵੇਚਣੇ ਆ।
ਠੀਕ ਆ ਜੀ। ਸੋ 50,000 ਦੇ ਵਿੱਚੋਂ ਦੋਸਤੋ ਖੁਸ਼ੀ ਨਾਲ ਵੇਚਦਾ ਵੀ ਕੋਈ 150 ਜਿਹੜਾ ਵਿੱਚੋਂ ਰੱਸਾ ਛੋਟ ਛੜੀ ਆ, ਠੀਕ ਆ ਜੀ।
ਹਾਂ, ਬਸ ਉਹ ਹੋਣਾ ਜੋ।
ਤੇ ਉਹੀ ਮੇਰੇ ਵੀਰ ਚਲੋ ਕਾਲ ਕਰਿਆ ਜੇ, ਕਈ ਵਾਰ ਹੁੰਦਾ ਵੀ ਚਲੋ ਟਾਈਮ ਤੁਹਾਡਾ ਵੀ ਕੀਮਤੀ ਆ, ਅੱਗੋਂ ਵੀ ਕਿਸੇ ਭਰਾ ਨੇ ਰੁੱਝ ਜਾਣਾ ਹੁੰਦਾ ਕੰਮਾਂ ਕਾਰਾਂ ਦੇ ਵਿੱਚ।
ਹੁਣ ਸੰਧੂ ਸਾਹਿਬ ਆਪਾਂ ਉਦੋਂ ਮਾਲ ਪਾਇਆ ਸੀ ਨਾ, ਹਜੇ ਤੱਕ ਉਹ ਮਾਲ ਦੇ ਫੋਨ ਤੁਰੇ ਆਉਂਦੇ, ਇੰਨਾ ਫੋਨ ਵੀਰਾਂ ਭਰਾਵਾਂ ਨੇ ਕੀ ਪਿਆਰ ਦਿੱਤਾ।
ਹਾਂ ਆ, ਚਲੋ ਚੰਗੀ ਗੱਲ ਆ।
ਤੇ ਪਤਾ ਕੀ, ਕੋਈ ਚੰਗੇ ਕੰਮ ਕਮੈਂਟ ਕਰਨ ਵਾਲਾ ਵੀ ਹੁੰਦਾ, ਕੋਈ ਰਜਾਈ 'ਚ ਬਹਿ ਕੇ ਮਾੜੇ ਕਰਨ ਵਾਲਾ ਵੀ ਹੁੰਦਾ।
ਹਾਂ ਆ ਬਿਲਕੁਲ ਜੀ ਬਿਲਕੁਲ।
ਹਾਂ, ਪਤਾ ਤੇ ਧੁੰਦਾਂ 'ਚ।
ਤੇ ਅੱਗੇ ਸੈਕਿੰਡ ਨੰਬਰ ਤੇ ਆਪਣੇ ਕੋਲ
ਪਹਿਲਾ ਸੂਆ ਜੀ, ਪਹਿਲਾ ਸੂਆ, ਇਹਦੇ ਛਿੱਗੀ ਆ, ਕੰਨੀ ਵਾਲੇ ਦੰਦ ਨਹੀਂ, ਮੰਨ ਲਓ ਚੌਕ 'ਚ ਹੀ ਆਉਂਦੀ ਆ ਕਰਮ ਵਾਲੀ।
ਵੀ ਜਰਸੀ HF cross ਜਿਹਾ ਆ ਗਿਆ ਅੰਗ ਹਨਾ।
ਜਰਸੀ ਦਾ ਕ੍ਰਾਸ ਆ ਗਿਆ ਜੀ।
ਲਓ ਜੀ, ਇਹ ਪਹਿਲਾ ਸੂਆ ਪਲੂਣ ਵੈੜ ਤੁਹਾਨੂੰ ਦਿਖਾ ਰਿਹਾ, ਮਗਰ ਇਹਦੇ ਵੱਛਾ ਮੇਲ ਕਾਫ ਆ, ਨਾੜੂ ਨਾਲ ਆ।
ਇਹ ਪਰਸੋਂ ਰਾਤ ਦੀ ਸੂਈ ਜੋ।
ਤੇ ਇਹ ਪਰਸੋਂ ਸ਼ਾਮ ਦੀ ਸੂਈ, ਦੋ ਤਿੰਨ ਚਵਾਈਆਂ ਦੀਆਂ ਕਰਤੀਆਂ ਨੇ।
ਕਰਤੀਆਂ ਕਰਤੀਆਂ, ਇਸ ਵੇਲੇ 13 14 ਕਿਲੋ ਬੋਲਾ ਵਾ ਜਿਹੜਾ ਆਪਾਂ ਚਵਾ ਕੇ ਦੇਣਾ।
ਲਓ ਜੀ, 13 14 ਕਿਲੋ ਬੋਲੇ ਦੀ ਸਟਾਰਟਿੰਗ ਆ, ਠੀਕ ਆ।
ਹਾਂ,
ਤੇ ਪਹਿਲਾ ਸੂਆ ਪਲੂਣ ਇਹ ਵੈੜ ਸੂਈ ਆ।
ਥਣ ਵੇਖੋ ਸੰਧੂ ਸਾਹਿਬ, ਬਾਕੀ
ਇਧਰੋਂ ਆਪਾਂ ਤੁਹਾਨੂੰ ਇੱਕ ਵਾਰੀ ਬੱਚਾ ਲਾ ਕੇ ਮਾੜਾ ਜਿਹਾ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਵਿਖਾ ਦਿੰਨੇ ਆ। ਆ ਲੈ ਵੀ,
ਭਾਵੇਂ ਅਗਲੇ ਨਾਲ ਅਗਲੇ ਚੋਈ ਜਾਓ, ਭਾਵੇਂ ਮਗਰਲੇ ਨਾਲ ਮਗਰਲੇ ਚੋਈ ਜਾਓ।
ਹਾਂ
ਬਸ ਪੁੱਤ ਏ
ਠੀਕ ਹੈ ਜੀ। ਸੋ ਪਲੂਣ ਆ, ਬਾਕੀ ਕੋਈ ਵੰਗਾ ਨਹੀਂ, ਕੋਈ ਰੱਸੀ ਨਹੀਂ ਪਾਈ ਗਈ। ਅੱਗੇ ਕਿਸੇ ਭਰਾ ਦੀ ਇੱਛਾ ਮਰਜ਼ੀ ਹੈ ਜੇ ਪਾਉਣਾ ਪਾ ਲੇ, ਠੀਕ ਹੈ ਜੀ।
ਥਣ ਵੀ ਵਿਖਾ ਦਿਓ ਲਾਗੋਂ, ਕੋਈ ਵੀਰ ਭਰਾ ਇਹ ਨਾ ਆਖੇ ਵੀ ਥਣ।
ਹਾਂ, ਕੱਲੇ ਕੱਲੇ ਥਣ ਦੀ ਧਾਰ ਮਾਰਦੀ ਗਗਨ, ਇੱਕ ਇੱਕ ਦੋ ਦੋ ਧਾਰਾਂ ਮਾਰਦੇ, ਪਤਾ ਲੱਗ ਜੇ ਭਰਾਵਾਂ ਨੂੰ ਪੂਰਾ। ਆਹ ਲਓ ਜੀ, ਠੀਕ ਆ ਜੀ।
ਬਸ ਪੁੱਤ ਏ। ਬਾਕੀ ਸੰਧੂ ਸਾਹਿਬ ਕੋਈ ਥਣ ਨਹੀਂ ਵੱਧ ਘੱਟ, ਕੋਈ ਭੂਰ ਛੱਟਾ ਨਹੀਂ ਹੋਊ।
ਠੀਕ ਆ। ਤੇ ਕੱਦ ਵੀ ਵੱਡਾ ਵੱਛੀ ਦਾ, ਜਿਵੇਂ ਪਹਿਲਾ ਸੂਆ ਸੂਈ ਹੈ ਨਾ।
ਮੈਂ ਨਾ ਵੱਡੀ ਵੱਡੀ ਸੰਧੂ ਸਾਹਿਬ,
ਹਾਂ, ਬੂਥੀ ਬਾਥੀ ਬਹੁਤ ਸੋਹਣੀ ਹੈ, ਜਿਵੇਂ ਜਰਸੀ ਦਾ ਦੋਸਤੋ ਵੇਖ ਸਕਦੇ ਹੋ ਤੁਸੀਂ, ਜਰਸੀ ਦਾ ਕੋਈ HF ਦਾ ਕ੍ਰਾਸ ਆ।
ਬਾਹਲੀ ਜ਼ਿਆਦੀ ਪਿਆਰੀ ਆ। ਇਹਨੂੰ ਕੋਈ ਚੌਗੀ ਮੰਨ ਲੇ, ਇਹਨੂੰ ਕੋਈ ਛਿੱਗੀ ਮੰਨ ਲੇ।
ਹਾਂ,
ਇਹ ਸੰਧੂ ਸਾਹਿਬ 17 18 ਕਿਲੋ ਦੁੱਧ ਭਰੂਗੀ, 17 ਕਿਲੋ ਇਹ ਨਾਰਮਲ ਭਰੂਗੀ।
ਬਿਲਕੁਲ ਕੰਪੈਕਟ ਅੱਡਰ ਦੇ ਵਿੱਚ ਆ।
ਮੈਂ ਨਾ ਕੋਈ ਇਹਨੂੰ ਵੰਗਾ ਪਾਉਣ ਦੀ ਵੀ ਲੋੜ ਨਹੀਂ ਕਰਮ ਵਾਲੀ ਨੂੰ।
ਲਓ ਜੀ। ਸੋ ਨਿੱਗਰ ਲੇਵਾ ਤੇ ਮਤਲਬ ਹੁਣ 13 ਕਿਲੋ ਜਿਹੜਾ ਬੌਲਾ 12 13 ਕਿਲੋ ਹਨਾ।
13 14 13 14 ਹੋਊਗਾ।
ਸੋ ਤੀਜਾ ਕੁ ਦਿਨ ਅੱਜ ਸੂਈ ਨੂੰ, ਪਰਸੋਂ ਦੀ ਸੂਈ ਆ।
ਹਾਂ
ਫੇਸ ਕੁਆਲਿਟੀ ਇੱਕ ਵਾਰੀ ਆਪਾਂ ਤੁਹਾਨੂੰ ਫਿਰ ਵਿਖਾ ਦਿੰਨੇ ਆ, ਬੂਥੀ ਬਾਥੀ ਕਰੋ ਚੈੱਕ, ਆਹ ਕਰੋ ਚੈੱਕ, ਠੀਕ ਆ ਜੀ।
ਲੈ
ਸੋ ਵੈੜ ਚੰਗੀ ਆ, ਨਾਲੇ ਵੈੜ ਵੱਛੀ ਪਣ ਹੈਗਾ, ਠੀਕ ਆ। ਤੇ ਪੂਰੀ ਨਿੱਗਰ, ਪੂਰੇ ਵਜਨ ਲੋਡ ਦੇ ਵਿੱਚ, ਕੱਦ ਵੱਡਾ, ਕੱਦ ਕੋਈ ਛੋਟਾ ਮੰਨ ਕੇ ਮੇਰਾ ਵੀਰ ਨਾ ਸੌਦਾ ਕਰੇ, ਪਰ ਮੇਰੇ ਤੁਹਾਨੂੰ ਜਾਇਜ਼ ਰੇਟ, ਛੋਟੇ ਰੇਟ ਦੇ ਵਿੱਚ ਹੀ ਜਾਣੀ ਹੈ, ਠੀਕ ਹੈ।
ਇੱਥੇ ਹੀ ਆ ਬੱਚਾ ਤੇਰਾ। ਉੜਦੀਆਂ ਵਾਲੇ ਕੰਮ ਹੋਣੇ, ਉੜਦੀਆਂ ਵਾਲੇ।
ਹਾਂ
ਇਹ ਕਈ ਵਿਚਾਰੇ ਨਾ, ਇੱਕ ਦਿਨ ਮੈਨੂੰ ਫੋਨ ਆਉਂਦਾ ਪਰਸੋਂ 14 ਆਂਦੇ ਭਾਜੀ ਵੀਡੀਓ ਤੁਹਾਡੀ ਲੇਟ ਨਹੀਂ ਚੱਲੀ।
ਹਾਂ ਹਾਂ
ਮੈਂ ਵੀਡੀਓ ਸਾਡੀ ਟਾਈਮ ਨਹੀਂ ਚੱਲੀ, ਪਰ ਤੁਸੀਂ ਲੇਟ ਹੋ ਗਏ ਜੋ।
ਆ ਤੁਸੀਂ ਲੇਟ ਹੋ ਗਏ ਹਨਾ।
ਹਾਂਜੀ
ਮਾਲ ਜਿਹੜਾ ਭਾਅ ਪੜਤੇ ਚ ਕਿੱਥੇ ਖਲੋਂਦਾ ਜੀ?
ਨਹੀਂ ਜੀ ਨਹੀਂ, ਮਤਲਬ ਹੀ ਕੋਈ ਨਹੀਂ ਆ।
ਤੇ ਇਹ ਗਗਨ ਕਿੰਨੇ ਦੀ ਦੇ ਰਿਹਾ ਫਿਰ ਅੱਜ?
ਸੰਧੂ ਸਾਹਿਬ ਇਹੋ ਜਿਹੀਆਂ 60 60 65 65 ਦੀਆਂ ਵੇਚੀਆਂ ਮੈਂ ਪਿਛਲੀ ਵੀਡੀਓ 'ਚ ਵੀ, ਪਰ ਅੱਜ ਇਹ ਵੀ 55 ਦੀ ਦੇ ਦੇਣੀ, 52 ਦੀ, ਇਹ ਵੀ 50 ਦੀ ਬਿਲਕੁਲ ਹੀ।
ਆਹ ਕੋਈ ਸ਼ੱਕ ਨਹੀਂ। ਲੈ ਵੀ ਚੱਕੋ 50,000 ਦੇ, ਠੀਕ ਆ ਜੀ। ਚਾਹੇ ਉਹ ਖਰੀਦੋ ਚਾਹੇ ਆਹ ਖਰੀਦੋ, ਠੀਕ ਆ ਜੀ।
ਇਹ ਵੀ ਉੜਦੀਆਂ ਵਾਲੇ ਕੰਮ ਹੀ ਆ।
ਚਾਹੇ ਕਿਸੇ ਭਰਾ ਨੇ ਜੋੜੀ ਪਾਉਣੀ ਆ, 50-50,000 ਦੀਆਂ ਤੁਹਾਨੂੰ ਦੋਨੋਂ ਵੈੜਾਂ ਮਿਲ ਜਾਣਗੀਆਂ, ਠੀਕ ਆ ਜੀ।
ਮੁੱਲ ਭਾਵੇਂ 1 5 10 ਜੋ ਮਰਜ਼ੀ ਕਰਾ ਦੇਣ, ਲੱਖ ਦੀਆਂ ਜੋੜਾ ਹੀ ਦੇ ਦੂੰ।
ਚੱਕੋ ਵੀ,
ਬਸ ਪੁੱਤ ਬਸ, ਡਰਦੀ ਕਿਹੜੀ ਗੱਲੋਂ ਆ,
ਆਹ ਦੇਖੋ, ਸੁਥਰੀ ਆ ਵੱਛੀ ਥੱਲਿਓਂ।
ਬਾਹਲੀ ਜ਼ਿਆਦੀ ਚੰਗੀ ਆ।
ਹਾਂ
ਇਹ ਨਾ ਕੋਈ ਵੀਰ ਭਰਾ ਕੇ ਵੀ ਇਹ ਛੱਡ ਮਾਰਦੀ ਜਾਂ ਕੁਛ ਕਰਦੀ, ਛੱਡ ਮਾਰ ਜੂ ਤਾਂ ਇੱਥੇ ਵੈੜ ਲੱਦ ਕੇ ਘੱਲ ਦੇਣਾ, ਰੁਪਈਏ ਲੈ ਜਾਣਾ ਉਹਦੇ।
ਹਾਂ ਬਸ ਬਸ। ਲਓ ਵੀ ਇਹ ਦੋਸਤੋ ਰੇਟ ਹੈ ਨਾ ਦੋ ਵੈੜਾਂ ਦੇ 50-50,000 ਦੀਆਂ, ਜਿਹੜੀ ਮਰਜ਼ੀ ਕਿਸੇ ਭਰਾ ਨੂੰ ਪਸੰਦ ਆਉਂਦੀ ਆ ਕਰੋ ਗੱਲਬਾਤ। ਇੱਧਰ ਇੱਕ ਤੁਹਾਨੂੰ ਕੱਚੀ ਵੈੜ ਵਿਖਾ ਦਿੰਦੇ ਆ, 12 12 ਦਸਾਂ 12 12 15 ਦਿਨਾਂ ਦੀ ਕੋਈ ਲਾ ਲੇ, ਠੀਕ ਆ।
ਸੰਧੂ ਸਾਹਿਬ 10 12 ਦਿਨ ਕੱਢ ਜਾਣੇ ਨੇ ਇਹ ਵੀ।
ਹਾਂ
ਚਲੋ ਮੈਂ ਕਿਹਾ ਚੱਲ ਪਾ ਦਿੰਦੇ ਕਿਸੇ ਵੀਰ ਭਰਾ ਦੇ ਚੱਲ ਜਾਂਦੀ ਆ।
ਸੂਬਿਆਂ ਚ ਕਿਵੇਂ ਹੋਊਗੀ?
ਸੂਆ ਸੰਧੂ ਸਾਹਿਬ ਦੂਜਾ ਹੀ ਆ।
ਲਓ ਜੀ ਦੂਜਾ ਸੂਬਾ, ਠੀਕ ਆ ਜੀ।
ਹਾਂਜੀ ਬਾਕੀ ਥਣਾ ਥੁਣਾ ਦੀ ਓਕੇ ਆ, ਉਹ ਹਲੇ ਤੁਹਾਨੂੰ ਪਤਾ ਹਲੇ ਚੱਡਾ ਜਦੋਂ ਭਰਿਆ ਉਦੋਂ ਥਣ ਥੁਣਾ ਇਹਨੇ ਬਰਾਬਰ ਕਰ ਜਾਣੇ
ਸੋ ਕੱਚੀ ਕੱਚੀ ਆ ਕਰਮਾਂ ਵਾਲੀ, ਠੀਕ ਆ ਜੀ। ਸੋ 12 ਕੁ ਦਿਨ ਹਜੇ ਸਮਾਂ ਇਹ ਖੜਦੀ ਹੈ, ਠੀਕ ਆ ਜੀ। ਉਸ ਹਿਸਾਬ ਵੰਡ ਨਾਲ ਮੇਰੇ ਵੀਰ ਸੌਦਾ ਕਰ ਲਿਆ ਜੇ ਤੁਸੀਂ। ਬਾਕੀ ਜਦੋਂ ਲਾਹੇ ਬਣਾਏ ਪੈ ਗਈ, ਹੁਣ ਵੈਸੇ ਪਈ ਤੁਹਾਨੂੰ ਨਾਰਮਲੀ ਨਜ਼ਰ ਵੀ ਆ ਜੂਗੀ ਵੀ ਥੋੜਾ ਬਹੁਤਾ ਲਾਉਣਾ ਇਹਨੇ ਸਟਾਰਟ ਕਰਤਾ ਤੇ ਬਣੂਗੀ ਚੰਗੀ, ਝੋਲਾ ਝਾਲਾ ਬੜਾ ਥੱਲੇ ਹੈ।
ਆ। ਲਾਇਆ ਅੱਗੇ ਤੋਂ ਥੱਲੇ ਬਹਾਨਾ ਵੜੀ ਨੇ ਓਏ, ਬਿਲਕੁਲ ਠੰਡੀ ਆ।
ਸੋ ਬਾਕੀ ਖਲਾਰ ਖਲੂਰ ਤੋਂ ਹੀ ਪਤਾ ਲੱਗਦਾ ਪਿਆ ਵੀ ਬਣੂਗੀ ਥੱਲਿਓਂ ਚੰਗਾ, ਠੀਕ ਆ ਜੀ। ਉਹ ਕਹਿੰਦੀ ਵੀ ਥੋੜੀ ਜਿਹੀ ਨਿੱਕੀ ਜਿਹੀ ਚੱਡੀ ਰੱਖੂਗੀ, ਬਾਕੀ ਲੇਵੇ ਤੋਂ ਇੱਕ ਜੱਜਮੈਂਟ ਤੁਸੀਂ ਕਰ ਲਿਆ ਜੇ। ਖਲਾਰ ਝੋਲਾ ਝਾਲਾ ਬੱਲੇ ਥੱਲੇ ਕਾਫੀ, ਥਣ ਚਾਰੇ ਆ, ਠੀਕ ਆ ਜੀ। ਸੋ ਤਿੱਪਣ ਦੀ ਪੂਰੀ ਤਸੱਲੀ ਆ ਵੀਰ।
ਮੈਂ ਨਾ ਫੁੱਲ ਜੀ ਫੁੱਲ, ਜੇ ਕੋਈ ਵੀਰ ਇੱਥੇ ਆ ਗਿਆ ਤਪਾ ਕੇ ਦਵਾਂਗੇ।
ਹਾਂ
ਇਹ ਕਿਹੜੀ ਛੜਾ ਮਾਰਦੀ ਆ, ਆਵੇ ਬਹਾਨਾ ਵੜੀ ਸੰਧੂ ਸਾਹਿਬ ਨੇ। ਥਣ ਵੀ ਬਾਕੀ ਐ ਪੂਰਾ ਸਹੀ ਆ।
ਤੇ ਇਹ ਗਗਨ ਕਿੰਨੇ ਦੀ ਹੋਊਗੀ ਅੱਜ?
ਜੇ ਕੋਈ ਤਿੰਨੇ ਲੈ ਜੇ 1.45 ਦੀਆਂ ਦੇ ਦੂੰ ਤਿੰਨੇ, ਕੱਲੀ 45 ਦੀ, ਹੋਰ 2000 ਛੋੜ, 40 ਦੀ ਬਿਲਕੁਲ ਹਾਨਾ ਦੇਣੀ ਆ ਅੱਜ।
ਇਹ ਕੱਲੀ ਦੀ 45 ਦੀ, ਕੋਈ ਜਾਇਜ਼ ਕਰ ਦਈਏ, ਕਰ ਦਈਏ ਜਾਇਜ਼। ਚਲੋ
ਅੱਜ ਤੋਂ 4 ਦਿਨ ਤੱਕ 40 ਦੀ ਵੇਚਣੀ ਆ, ਸੂਈ ਸਵਾਈ ਫਿਰ ਮੁੱਲ ਹੋਰ ਹੋਊਗਾ।
ਹਾਂ ਲਓ ਵੀ ਸਾਂਭਣੀ ਪੈਣੀ ਹੈ ਕਿਸੇ ਭਰਾ ਨੂੰ, 10 12 ਕੁ ਦਿਨ ਸਮਾਂ ਬਿਲਕੁਲ ਨੇੜ ਆ। ਚਲੋ ਉਨੀ ਸਵੱਲੀ ਮਿਲ ਜੂਗੀ, ਕੱਲ ਨੂੰ ਕਿਸੇ ਵੀਰ ਨੇ ਵੇਚਣੀ ਆ ਜਾ ਕੇ, ਕੋਈ ਜਲ ਪਾਣੀ ਤੁਸੀਂ ਲੈ ਸਕਦੇ ਜੇ ਬੇਸ਼ੱਕ ਸਵਾ ਕੇ, ਭਾਵੇਂ ਤਿਆਰੀ ਤਿਆਵਾਂ ਧਾਵਾਂ ਤੇ, ਠੀਕ ਆ। ਸੋ ਇਹ ਜਿਹੜੀ ਆਪਾਂ ਤੁਹਾਨੂੰ ਵੈੜ ਐਂਡ ਦੇ ਵਿੱਚ ਦਿਖਾਉਣੀ ਸੀਗੀ, ਕੱਚੀ ਆ। ਬਾਕੀ ਕੋਈ ਵੀ ਭਰਾ ਆਉਂਦਾ ਤਪਾ ਕੇ ਤੁਹਾਨੂੰ ਤਸੱਲੀ ਨਾਲ ਜਿਹੜੀ ਦਿੱਤੀ ਜਾਊਗੀ, ਠੀਕ ਆ ਜੀ। ਕੋਈ ਵੀਡੀਓ ਕਾਲ ਵੀ ਕਰ ਲਵੇ, ਆਨਲਾਈਨ ਮੰਗਾਉਂਦੇ ਹੋ ਤੇ ਵੀਡੀਓ ਕਾਲ ਤੇ ਵੀ ਤਪਾ ਲਿਆ ਜੇ, ਠੀਕ ਆ।
ਬਸ ਜੀ ਬਸ।
ਸੋ ਇਹ ਜਿਹੜੀ ਵੈੜ ਤੁਹਾਨੂੰ ਐਂਡ ਦੇ ਵਿੱਚ ਦਿਖਾਉਣੀ ਸੀ, ਇਹ ਤਿੰਨ ਹੀ ਨਗ ਨੇ।
ਤਿੰਨਾਂ ਨਗਾਂ ਦੀ ਡਿਟੇਲ ਆਪਾਂ ਤੁਹਾਨੂੰ ਦੇ ਦਿੱਤੀ ਆ, ਠੀਕ ਆ ਜੀ। ਸੋ ਬਿਲਕੁਲ ਸੱਜਰ ਤਾਜ਼ੀਆਂ ਵਹਿੜਾਂ ਨੇ, ਇਸ ਵਕਤ ਬੌਲੇ ਤੇ ਚੱਲਣ ਡਈਆਂ ਨੇ। ਆਣ ਕੇ ਮੇਰਾ ਭਰਾ ਤਸੱਲੀ ਕਰੋ। ਤੇ ਇੱਕ ਗਗਨ ਵੀਰੇ ਨੰਬਰ ਆਪਣੇ ਕੰਟੈਕਟ।
8847507397।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹਨਾਂ ਨੰਬਰਾਂ ਤੇ ਕਾਲ ਕਰੋ, ਗੱਲਬਾਤ ਕਰੋ, ਠੀਕ ਹੈ ਜੀ। ਮਾਲ ਆਇਆ ਗਿਆ ਰਹਿੰਦਾ, ਪਹਿਲਾਂ ਵੀ ਆਪਾਂ ਜ਼ਿਕਰ ਕੀਤਾ ਸੀ, ਕੋਈ 8 8 7 7 ਨਗ ਜਿਹੜੇ ਆ ਹਰੇਕ ਪੂਰ ਦੇ ਵਿੱਚ ਆਪਾਂ ਤੁਹਾਨੂੰ ਦਿਖਾਈਦੇ ਆ। ਤੇ ਫਿਲਹਾਲ ਆਉਂਦਾ ਰਹਿੰਦਾ ਮਾਲ, ਪੁੱਛਗਿੱਛ ਕਰਦੇ ਰਿਹਾ ਕਰੋ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ।
ਸਤਿ ਸ਼੍ਰੀ ਅਕਾਲ ਜੀ।
ਮਿਹਰਬਾਨੀ।